ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel. ਸਵੇਰੇ ਤਾਂ ਮੌਸਮ ਠੀਕ ਸੀਗਾ, ਪਰ ਦੇਖੋ ਇੱਕਦਮ ਧੁੰਦ ਹੋ ਗਈ ਹੈ। ਆਹ ਕੋਠੀ ਤੋਂ ਇਲਾਵਾ ਸਾਹਮਣੇ ਕੁਝ ਨਹੀਂ ਦਿਖ ਰਿਹਾ, ਪੂਰਾ ਖਾਲੀ ਹੋਇਆ ਪਿਆ। ਤੇ ਇੱਧਰ ਬੈਠੇ ਨੇ ਸੋਨੂ।
ਬੈਠੀ ਮੈਂ ਬੈਠੀ ਤੇ ਮੈਨੂੰ ਠੰਡ ਲੱਗਣ ਡਈ ਬਾਹਾਂ ਜੀਆਂ ਨੂੰ। ਤੇ ਅੱਜ ਜਿਹੜੀ ਫੀਲਿੰਗ ਆ ਰਹੀ ਹੈ ਨਾ, ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁੜ ਵਾਲੀ ਚਾਹ ਦੇ ਨਾਲ ਤੁਹਾਡਾ ਨਵੇਂ ਵਲੌਗ 'ਚ ਸਵਾਗਤ ਹੈ। ਤੇ ਸਵੇਰ ਦਾ ਟਾਈਮ ਹੈ ਤੇ ਅੱਜ ਨਾ ਮੌਸਮ ਮਤਲਬ ਉਹ ਕਹਿੰਦੇ ਹੁੰਦੇ ਨਾ, ਨਿਊਜ਼ ਆਉਂਦੀ ਹੁੰਦੀ ਪੰਜਾਬ 'ਚ ਛਾਈ ਧੁੰਦ ਦੀ ਚਾਦਰ।
ਹੂੰ
ਅੱਜ ਦੇਖ ਸਕਦੇ ਤੁਸੀਂ, ਦੇਖੋ, ਦਿਖਾਓ ਵੀ ਇੱਧਰ ਦਿਖਾਓ, ਧੁੰਦ ਪਈ ਹੈ ਕਿ ਧੂੰਆਂ ਹੈ, ਰੱਬ ਜਾਣੇ ਹੁਣ ਕੀ ਹੈ।
ਇਹ ਧੁੰਦ ਹੀ ਹੈ ਸੋਨੂ ਇਹ।
ਦਮਨ ਚਲੇ ਗਈ ਸਕੂਲ ਤੇ ਟਾਈਮ ਹੈਗਾ ਜੀ ਸਾਢੇ ਸੱਤ ਵਜੇ ਦਾ।
ਸ਼ਿਮਲੇ ਦਾ ਇਹੋ ਜਿਹਾ ਮੌਸਮ ਹੁੰਦਾ ਸੀਗਾ, ਹੈਂ, ਇਹੋ ਜਿਹੀ ਧੁੰਦ ਜਿਹੀ ਹੁੰਦੀ ਸੀ ਉੱਥੇ, ਬੱਦਲ ਜਿਹੇ ਹੋਏ ਹੁੰਦੇ ਸੀਗੇ।
ਹੂੰ, ਸ਼ਿਮਲਾ ਯਾਦ ਆ ਗਿਆ। ਲਾਈਏ ਕਿਹੜਾ ਸ਼ਿਮਲੇ ਦਾ ਲਾਈਏ?
ਹੈਂ,
ਮੈਂ ਠੰਡ 'ਚ ਲੱਗਣ ਡਈ ਯਾਰ, ਮੌਸਮ ਫਰਕ ਪੈ ਗਿਆ ਨਾ। ਤੇ ਆਪਾਂ ਫ੍ਰੀ ਆ ਜੀ।
ਹੂੰ।
ਦਮਨ ਸਕੂਲ ਚਲੀ ਗਈ, ਦਮਨ ਦੀ ਵੈਨ ਸੱਤ ਚਾਲੀ ਤੇ ਆਉਣੀ ਸੀ ਤੇ ਦਮਨ ਦੀ ਵੈਨ ਆ ਗਈ ਸਾਢੇ ਸੱਤ ਵਜੇ, ਤੁਹਾਨੂੰ ਪਤਾ ਹੀ। ਪਰ ਮੈਂ ਐਡਵਾਂਸ 'ਚ ਕੰਮ ਕਰਕੇ ਰੱਖਦੀ ਹਾਂ। ਦਮਨ ਦਾ ਮੈਂ ਟਿਫਨ ਬਣਾਤਾ ਸੀ, ਮੈਂ ਕਿਹਾ ਪਹਿਲਾਂ ਬਣਾ ਕੇ ਰੱਖ ਦਿਓ, ਚਾਹੇ ਵੈਨ ਲੇਟ ਆਏ ਚਾਹੇ ਹਨਾ ਪਹਿਲਾਂ ਆਏ, ਤੇ ਫਾਇਦਾ ਹੁੰਦਾ। ਤੇ ਬਾਕੀ ਜੀ ਕੱਲ੍ਹ ਦੇ hospital 'ਚੋਂ ਆ ਗਏ, ਤੁਸੀਂ ਵਲੌਗ ਦੇਖਿਆ ਕੱਲ੍ਹ ਵਾਲਾ, ਤੇ ਮੰਮੀ ਨੂੰ ਘਰੇ ਲੈ ਆਂਦਾ। ਕਾਫੀ ਕਮੈਂਟ ਆਏ, ਸਾਰਿਆਂ ਦਾ ਬਹੁਤ ਬਹੁਤ thank you. ਬਹੁਤ ਵਧੀਆ ਸਾਨੂੰ ਸਪੋਰਟ ਕਰ ਰਹੇ ਤੁਸੀਂ ਸਾਡੇ ਭੈਣ ਭਰਾ, ਤੇ ਅੱਗੇ ਹੋਰ ਵੀ ਸਪੋਰਟ ਕਰੋ, ਆਪਾਂ ਅੱਗੇ ਤੱਕ ਜਾਣਾ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਪੰਜਾਬੀ ਪਹਿਰਾਵਾ ਚੈਨਲ ਨਹੀਂ ਨਾ ਸਬਸਕ੍ਰਾਈਬ ਕੀਤਾ, ਉਹ ਜ਼ਰੂਰ ਕਰੋ ਪਲੀਜ਼ ਜਾ ਕੇ। ਉੱਥੇ ਨਵੇਂ ਨਵੇਂ ਸੂਟ, ਸਰਦੀਆਂ ਵਾਲੇ ਸੂਟ ਆ ਰਹੇ ਨੇ, ਜਿਵੇਂ ਮੈਂ ਉੱਠ ਕੇ ਗੱਲ ਕਰਦੀ, ਜਿਵੇਂ ਪਸ਼ਮੀਨੇ ਦੇ ਸੂਟ ਆ ਰਹੇ ਨੇ, ਉਹਦੇ ਵੈਲਵਟ ਦੇ ਸੂਟ ਆ ਰਹੇ ਨੇ, ਕਿਉਂਕਿ ਭੈਣਾਂ ਕਹਿੰਦੀਆਂ ਹਨ ਕਿ ਵੈਲਵਟ ਦੇ ਸੂਟ ਲੈ ਕੇ ਆਓ। ਸਾਰੀਆਂ ਮੈਂ ਵੀਡੀਓ ਉੱਥੇ ਪਾ ਚੁੱਕੀ ਹਾਂ, ਪਲੇਨ ਸੂਟ ਵੀ ਪਸ਼ਮੀਨੇ ਦੇ ਪਾਏ, ਤੇ ਜਿਨ੍ਹਾਂ ਨੇ ਨਹੀਂ ਦੇਖੀ ਵੀਡੀਓ ਪੰਜਾਬੀ ਪਹਿਰਾਵੇ ਤੇ ਜ਼ਰੂਰ ਜਾ ਕੇ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗੀ, ਠੀਕ ਹੈ ਜੀ। ਤੇ ਬਾਕੀ ਜੀ ਬਣੇ ਰਹੋ ਤੁਸੀਂ ਅੱਜ ਵਾਲੇ ਵਲੌਗ ਦੇ ਨਾਲ। ਧੁੰਦ ਦੇਖਦੇ ਹਾਂ ਕਿੰਨੇ ਵਜੇ ਤੱਕ ਰਹਿੰਦੀ, ਸ਼ਾਮ ਤੱਕ, ਸਵੇਰ ਤੱਕ ਰਹਿੰਦੀ, ਗਿਆਰਾਂ ਵਜੇ ਤੱਕ, ਦਸ ਵਜੇ ਤੱਕ, ਕਿ ਸਾਰਾ ਦਿਨ ਹੀ ਚੱਲਦਾ। ਜੇ ਤਾਂ ਇਹ ਹੋਇਆ ਪਰਾਲੀਆਂ ਦਾ ਧੂੰਆਂ ਦੇਖੋ ਫਿਰ ਤਾਂ ਰਹੂਗਾ ਸਾਰਾ ਦਿਨ।
ਨਹੀਂ, ਪੁਰਾਣੀ ਦਾ ਧੂੰਆਂ ਨਹੀਂ ਹੈਗਾ ਇਹ, ਇਹ ਨੀਚੇ ਆ ਗਏ ਬੱਦਲ ਆ ਗਏ ਜਾਂ ਧੁੰ ਧੁੰਦ ਆ ਗਈ।
ਹੂੰ ਧੁੰਦ 'ਚ ਬਹੁਤ ਔਖਾ, ਜੋ ਵੀ ਗੱਡੀਆਂ ਮੋਟਰਸਾਈਕਲ ਇੱਥੋਂ ਜਾ ਰਹੇ, ਹਾਰਨ ਵੱਜ ਰਹੇ ਨੇ ਪੂਰੇ।
ਹੂੰ ਹੂੰ
ਸਾਰੇ ਭੈਣ ਭਰਾ ਧਿਆਨ ਨਾਲ ਜਾਇਓ, ਕਿਉਂਕਿ ਸਰਦੀਆਂ ਸ਼ੁਰੂ ਹੋ ਗਈਆਂ। ਇਹੀ ਆਪਾਂ ਨੇ ਕਹਿ ਕਰਨਾ, ਧਿਆਨ ਨਾਲ ਜਾਇਓ, ਹੌਲੀ ਜਾਇਓ, ਧਿਆਨ ਨਾਲ ਜਾਇਓ, ਹੌਲੀ ਜਾਇਓ। ਤੇ ਬਾਕੀ ਆਪਣੇ ਭੈਣ ਭਰਾ ਸਮਝਦਾਰ ਨੇ। ਅਵਤਾਰ ਨਾ ਕੈਮਰਾ ਫੜ ਕੇ ਛੇਤੀ ਥੱਕ ਜਾਂਦੇ ਨੇ, ਛੇਤੀ ਥੱਕ ਜਾਂਦੇ, ਕਹਿੰਦੇ ਛੇਤੀ ਬੰਦ ਕਰ ਦੇ। ਆ ਨਾ ਇਹਨਾਂ ਮੇਰੇ ਮਗਰੋਂ ਕੱਲ ਵੇਖ ਲਓ ਕੀ ਕੰਮ ਕੀਤਾ। ਹੁਣ ਮੈਂ ਕਿਹਾ ਨਾ ਫਿਰ ਬਲੌਗ 'ਚ ਝੜੀਆਂ ਲੱਗ ਜਾਣੀਆਂ।
ਹੂੰ
ਪਿੱਛੋਂ ਨਾ ਨਾ ਸਿਰ ਦੇ ਵਾਲ ਕੁਝ ਜ਼ਿਆਦਾ ਹੀ ਕਟਾ ਲਏ ਤੇ ਭੈੜੇ ਲੱਗਣ ਡੇ, ਮੈਨੂੰ ਪਸੰਦ ਨਹੀਂ ਉਹ ਚੀਜ਼।
ਉਹ ਵੈਸੇ ਵੀ ਟੋਪੀ ਪਾ ਕੇ ਰੱਖਦਾ ਹੁੰਦਾ।
ਟੋਪੀ ਪਾ ਕੇ ਰੱਖਦਾ ਨਹੀਂ ਚੰਗੇ ਲੱਗਦੇ ਯਾਰ, ਮੈਨੂੰ ਨਹੀਂ ਪਸੰਦ ਇਹ। ਕਟਾਣੇ ਨਹੀਂ ਹੈਗੇ। ਅੱਗੇ ਕਿਤੇ ਬਹੁਤ ਕਿਤੇ ਜ਼ੁਲਫਾਂ ਨੇ ਤੁਹਾਡੀਆਂ ਲੰਬੀਆਂ ਲੰਬੀਆਂ ਕਿ ਜਿਹੜੀਆਂ ਤੁਸੀਂ ਕਟਾਏ ਕਿ ਦੋ ਗੁੱਤਾਂ ਕਰਦੇ ਸੀ।
ਮੇਰੇ ਹੱਥ 'ਚ ਨਾ ਆਹ ਨਮਕੀਨ ਸੀਗਾ ਤੇ ਐਂ ਕਰਕੇ ਦੱਬਿਆ ਹੋਇਆ ਸੀਗਾ, ਤੇ ਉਹਦੇ ਕਰਕੇ ਫਿਰ ਮੈਂ ਕਿਹਾ ਪਹਿਲਾਂ ਆਹ ਨਿਬੇੜ ਦਈਏ, ਫਿਰ ਆਪਾਂ ਬਣਾਉਣਾ ਵੀਡੀਓ।
ਹੂੰ ਹੂੰ ਤੁਸੀਂ ਇੱਧਰ ਗੱਲ ਤੇ ਆਓ, ਤੁਸੀਂ ਇੱਧਰ ਗੱਲ ਤੇ ਆਓ।
ਹੂੰ
ਉਹ ਐਂਬੂਲੈਂਸ ਜਾ ਰਹੀ ਹੈ, ਵਾਹਿਗੁਰੂ। ਜਦੋਂ ਦੇ ਮੰਮੀ ਐਵੇਂ ਹੋਏ ਨੇ ਨਾ ਬਿਮਾਰ, ਤੇ ਜਦੋਂ ਐਂਬੂਲੈਂਸ ਜਾਂਦੀ ਬੜਾ ਦਿਲ ਘਬਰਾਹਟ ਲੱਗਦੀ ਹੈ ਕਿ ਪਤਾ ਨਹੀਂ ਕੌਣ ਜਾ ਰਿਹਾ ਵਿੱਚ, ਕਿਵੇਂ ਜਾ ਰਹੇ ਨੇ ਕਿ ਨਹੀਂ। ਤੇ ਦੱਸਿਓ ਸਾਰੇ ਕਮੈਂਟ ਕਰਕੇ, ਗਲਤ ਗੱਲ ਹੈ ਨਾ, ਵਾਲ ਨਹੀਂ ਕਟਾਣੇ। ਚਲੋ ਮਾੜੀ ਮੋਟੀ ਤੁਸੀਂ ਦਾੜ੍ਹੀ ਕਟਾ ਲੈਂਦੇ ਹੋ ਯਾਰ, ਉਹ ਵੀ ਮੈਂ ਬਰਦਾਸ਼ਤ ਕਰ ਲੈਂਦੀ ਹਾਂ।
ਹੈਂ, ਹੁਣ ਨਹੀਂ ਕਟਾਣੇ ਇੰਨੇ ਵਾਲ।
ਹੂੰ
ਹਾਂ, ਤੇ ਹੁਣ ਅਵਤਾਰ ਨੇ ਨਮਕੀਨ ਖਾ ਲਿਆ, ਚਾਹ ਪੀ ਕੇ ਬਾਅਦ ਚ ਨਮਕੀਨ ਖਾਧਾ, ਚਾਹ ਮੇਰੇ ਤੋਂ ਪਹਿਲਾਂ ਪੀ ਲਈਏ। ਤੇ ਅਸੀਂ ਅਜੇ ਤੱਕ ਵੇਲੋ ਦੀਵੇ ਨਹੀਂ ਚੱਕੇ ਹੈਗੇ, ਕਿਉਂਕਿ ਗੁਰਪੁਰਬ ਆਉਣ ਵਾਲਾ ਤੇ ਫਿਰ ਦੀਵੇ ਲਾਵਾਂਗੇ। ਬਾਕੀ ਉਲਝੇ ਰਹੇ ਆ ਸਾਰਾ ਦਿਨ, ਕਦੇ hospital ਕਦੇ ਕਿਤੇ, ਤੇ ਉਹਨਾਂ ਚੱਕਰਾਂ 'ਚ ਹੀ। ਫੀਲਿੰਗ ਇੰਨੀ ਸੋਹਣੀ ਆ ਰਹੀ ਨਾ, ਮੂੰਹ 'ਚ ਆ ਰਹੀ ਹੈ ਧੁੰਦ ਜੀ, ਸ਼ਿਮਲੇ ਵਰਗਾ ਵਾਕਈ ਮੌਸਮ ਹੋਇਆ ਪਿਆ। ਹਾਂ, ਹੋਰ ਕੁਝ ਕਹਿਣਾ ਚਾਹੋਗੇ?
ਉੱਥੇ ਵੀ ਠੰਡ ਇੰਨੀ ਕੀ ਹੁੰਦੀ ਹੈ, ਇੰਨੀ ਕੁ ਠੰਡ ਹੁੰਦੀ ਹੈ।
ਹਾਂ, ਇੰਨੀ ਕੁ ਠੰਡ ਹੁੰਦੀ ਹੈ। ਹੂੰ, ਮਤਲਬ ਜੇ ਆਪਾਂ ਹਲਕੀ ਜਿਹੀ ਉੱਪਰ ਸਵੈਟ ਸ਼ਰਟ ਜੀ ਪਾਈਏ ਤੇ ਵਧੀਆ ਚੱਲ ਜਾਂਦਾ ਹਨਾ। ਹੂੰ,
ਹੂੰ ਨਹੀਂ, ਐਂ ਵੀ ਠੀਕ ਲੱਗ ਰਿਹਾ, ਐਂ ਠੰਡਾ ਠੰਡਾ ਲੱਗ ਰਿਹਾ ਪੂਰਾ ਵਧੀਆ।
ਮਸਾਂ ਤਾਂ ਗਰਮੀ ਤੋਂ ਆ ਠੰਡ ਆਈ ਏ, ਐਂ ਜੀ ਕਰਦਾ ਕਿ ਠੰਡ ਨੂੰ ਐ ਕੈਦ ਕਰਕੇ ਰੱਖ ਲਈਏ। ਵਿਚਾਰੇ ਉੱਥੇ ਸਿਮਰਨ ਕਹਿੰਦੀ ਮੰਮਾ ਸਨੋ ਪੈ ਰਹੀ ਏ, ਕਹਿੰਦੀ ਇਹ ਠੰਡ ਠੰਡ ਥੋੜੀ ਏ, ਠੰਡ ਤਾਂ ਸਾਡੇ ਆ ਕਹਿੰਦੀ।
ਦੇਖ ਲਓ ਕੁਦਰਤ ਦੇ ਰੰਗ ਦੇਖ ਲਓ ਹੈ।
ਹਾਂ,
ਉੱਥੇ ਹੁਣ ਮਈ ਤੱਕ ਬਰਫ਼ ਪੈਣੀ ਹੈ, ਅਪ੍ਰੈਲ ਮਈ ਤੱਕ।
ਇੱਕ ਠੰਡੇ ਹੀ ਰਹਿੰਦੇ ਨੇ ਚੌਵੀ ਘੰਟੇ, ਇੰਨੀ ਗਰਮੀ ਤਾਂ ਰਹਿੰਦੀ ਨਹੀਂ।
ਹੂੰ
ਤੇ ਚਲੋ ਜੀ, ਕੋਈ ਨਾ, ਕਰਦੇ ਆ ਵਲੌਗ ਆਪਾਂ ਕੰਟੀਨਿਊ, ਬਣੇ ਰਹੋ ਤੁਸੀਂ ਵਲੌਗ 'ਚ। ਤੇ ਹੁਣ ਅਸੀਂ ਅੰਦਰ ਜਾਈਏ, ਰੋਟੀ ਪਾਣੀ ਦੀ ਕਰੀਏ ਤਿਆਰੀ, ਕਿਉਂਕਿ ਇਹਨਾਂ ਵੀ ਆਫਿਸ ਜਾਣਾ ਤੇ ਮੈਂ ਵੀ ਬਾਜ਼ਾਰ ਜਾਣਾ। ਛੁੱਟੀ ਤੇ ਜਾਵਾਂ, ਧੁੰਦ ਜੇ ਲੱਥ ਗਈ ਤਾਂ ਹਨਾ।
ਉਹ ਮੌਸਮ ਵਧੀਆ ਹੋਇਆ ਪਿਆ, ਮੌਸਮ ਬਹੁਤ ਵਧੀਆ ਹੋਇਆ ਪਿਆ।
ਹਾਂ, ਮੇਰੇ ਕੰਮ ਨੇ, ਚੁੰਨੀਆਂ ਚਾਨੀਆਂ ਡਾਈ ਕਰਾਉਣੀਆਂ, ਉਹ ਕਰਾਵਾਂ। ਅੱਜ ਤਾਂ ਮੰਮੀ ਘਰੇ ਗਏ ਨੇ ਤੇ ਥੋੜ੍ਹਾ ਜਿਹਾ ਰਿਲੈਕਸ ਜਿਹਾ ਹੋਇਆ, ਨਹੀਂ ਤਾਂ hospital ਬਸ ਸਵੇਰੇ ਸਵੇਰੇ ਚਾਹ ਲੈ ਕੇ ਜਾਣਾ, ਰੋਟੀ ਲੈ ਕੇ ਜਾਣੀ ਤੇ ਔਖਾ ਹੀ ਬਹੁਤ ਜ਼ਿਆਦਾ। ਤੇ ਅੱਜ ਜਿਹੜੇ ਕੰਮ ਨੇ ਆਪਣੇ ਸੂਟਾਂ ਵਾਲੇ ਉਹ ਪੈਂਡਿੰਗ ਨਿਬੇੜਦੇ ਆ। ਆਪਣੀ ਕੁਲਦੀਪ ਭੈਣ ਦੇ ਸੂਟ ਦੇਣੇ ਬਠਿੰਡੇ ਵਾਲੀ ਦੇ, ਉਹਨਾਂ ਦੇ ਮੈਰਿਜ ਆ ਤੇ ਉਹਨਾਂ ਦੇ ਰੈਡੀ ਹੋ ਗਏ ਨੇ, ਬਸ ਇੱਕ ਦੋ ਹੀ ਰਹਿੰਦਾ, ਛੇਤੀ ਤੋਂ ਛੇਤੀ ਆਪਾਂ ਨੇ ਪਹੁੰਚਾਉਣਾ।
ਵਾਪਸ ਕੰਮਾਂ ਤੇ ਲੱਗੋ।
ਹੋਰ ਵਾਪਸ ਕੰਮਾਂ ਤੇ ਲੱਗੀ, ਉਲਝੇ ਪਏ ਹਾਂ ਜੀ। ਇੱਧਰ ਦੇਖੋ, ਪੱਕੀ ਡਿਊਟੀ ਲਾਈ ਹੋਈ ਆਪਾਂ ਨੇ ਕਿ ਮੂਲੀਆਂ ਗੋਭੀ ਕੱਦੂਕਸ ਬਾਸੀ ਸਾਹਿਬ ਨੇ ਕਰਨੀ ਐਨ।
ਉਹ ਤਾਂ ਕਰਮਾਂ ਵਾਲਿਆਂ ਨੂੰ ਮਿਲਦੀ ਹੈ ਨਾ ਸੇਵਾ ਇਹ।
ਹਾਂ, ਕਰਮਾਂ ਵਾਲੇ ਤੁਸੀਂ ਆ, ਕਰਮਾਂ ਵਾਲੇ ਦੇਖ ਲਓ ਮੇਰੇ ਵੀਰੋ, ਕਰਮਾਂ ਵਾਲਿਓ ਤੁਸੀਂ ਵੀ ਭੈਣਾਂ ਦੀ ਹੈਲਪ ਕਰਿਆ ਕਰੋ।
ਹਾਂ,
ਆ ਦੇਖੋ, ਕਰਮਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ, ਫਿਰ ਤੁਸੀਂ ਕਰਮਾਂ ਵਾਲੇ ਨਹੀਂ ਹੈਗੇ ਜਿਸ ਕਰਦੇ ਨਹੀਂ ਹਨਾ ਘਰੇ ਉਹ।
ਉਹਨੇ ਇੱਕ ਐ ਜੀ ਗੱਲ ਨਹੀਂ ਹੈ ਵੀ ਉਹ ਕਰਮਾਂ ਵਾਲੇ ਨਹੀਂ ਹੈਗੇ, ਉਹ ਵੀ ਕਰਮਾਂ ਵਾਲੇ ਨੇ, ਪਰ ਜਿਹਨੂੰ ਮਿਲ ਜੇ ਉਹ ਜ਼ਿਆਦਾ ਕਰਮਾਂ ਵਾਲਾ ਹੁੰਦਾ।
ਹੂੰ ਹਾਂ, ਅੱਛਾ ਚਲੋ ਠੀਕ ਹੈ। ਤੇ ਲਓ ਜੀ, ਅੱਜ ਬਣਨਗੇ ਸਾਡੇ ਘਰੇ ਮੂਲੀ ਤੇ ਗੋਭੀ ਵਾਲੇ ਪਰੌਂਠੇ। ਤੇ ਇੱਧਰ ਕੱਦੂਕਸ਼ ਹੋ ਰਿਹਾ ਤੇ ਇੱਧਰ ਆਪਾਂ ਬਹਿ ਕੇ ਆਟਾ ਗੁੰਨਣ ਲੱਗ ਗਏ, ਬੈੱਡ ਤੇ ਹੀ ਆਟਾ ਗੁੰਨਣ ਲੱਗ ਪਏ। ਜਿਹੜੀ ਮੈਂ ਪਰਾਤ ਲੈ ਕੇ ਆਈ ਹਾਂ ਪਿੱਤਲ ਦੀ, ਉਹ 'ਚ ਆਟਾ ਗੁੰਨਿਆ। ਹੁਣ ਪਲੀਜ਼ ਕਮੈਂਟ ਨਾ ਕਰਿਓ ਕਿ ਬੈੱਡ ਤੇ ਕਿਉਂ ਗੁੰਨ ਰਹੇ, ਕਿਉਂਕਿ ਅਸੀਂ ਇੱਥੇ ਤਾਂ ਬੈਠੇ ਸੀ, ਸਿਮਰਨ ਦੀ ਕਾਲ ਆਈ ਹੋਈ ਸੀ, ਵੀਡੀਓ ਕਾਲ, ਅਸੀਂ ਦੋਨੇ ਜਾਣੇ ਗੱਲ ਕਰ ਰਹੇ ਸੀ, ਫੋਨ ਰੱਖਿਆ ਸੀ ਸੈਂਟਰ 'ਚ, ਉੱਧਰ ਅਵਤਾਰ ਕੰਮ ਕਰੇ ਆਪਣਾ, ਮੈਂ ਆਪਣਾ, ਤੇ ਆਟਾ ਗੁੰਨ ਲਈਏ। ਚਲੋ ਬਣੇ ਰਹੋ ਵਲੌਗ 'ਚ, ਮਿਲਦੇ ਹਾਂ ਆਪਾਂ ਤੁਹਾਨੂੰ। ਤੇ ਲਓ ਜੀ, ਗੋਭੀ ਮੂਲੀ ਵਾਲੇ ਸਾਡੇ ਪਰੌਂਠੇ ਰੈਡੀ ਨੇ। ਤੇ ਫਿਰ ਸਰਬਜੀਤ ਭੈਣ ਨੇ ਕਹਿਣਾ, ਉਹ ਕਹਿੰਦੇ ਹੁੰਦੇ ਨਾ ਕਿ ਆਜੋ ਖਾ ਲਓ, ਕਹਿੰਦੀ ਕਹਿ ਦਿੰਦੀਆਂ ਨੇ ਆਜੋ ਖਾ ਲਓ, ਬੰਦਾ ਆਵੇ ਕਿਵੇਂ? ਇਹ ਹੁਣ ਤੁਹਾਡੀ ਹਿੰਮਤ ਹੈ ਕਿ ਆ ਕੇ ਖਾ ਸਕਦੇ ਹੋ ਕਿ ਨਹੀਂ ਖਾ ਸਕਦੇ। ਆਪਾਂ ਨੇ ਬਣਾ ਦਿੱਤੇ ਨੇ ਤੇ ਨਾਲ ਆਪਾਂ ਨੇ ਲੈਣੀ ਹੈ ਚਾਹ, ਚਾਹ ਨਾਲ ਖਾਵਾਂਗੇ।
ਚਲੋ ਜੀ, ਪਰੌਂਠੇ ਪਰੌਂਠੇ ਖਾ ਕੇ ਆਪਾਂ ਨੇ ਤੇ ਇੱਧਰ ਆਪਾਂ ਕੱਪੜੇ ਧੋਤੇ ਨੇ ਜੀ, ਤੇ ਟਾਈਮ ਜੀ ਗਿਆਰਾਂ ਵਜੇ ਦਾ ਦੇਖ ਲਓ, ਤੇ ਧੁੰਦ ਹਜੇ ਤੱਕ ਲੱਥੀ ਨਹੀਂ ਹੈਗੀ। ਇੱਧਰ ਸਾਰੇ ਆਪਾਂ ਚਾਦਰਾਂ ਚੁਦਰਾਂ ਧੋਣ ਵਾਲੀਆਂ ਹਨ, ਉਹ ਧੋਤੀਆਂ ਤੇ ਕੱਪੜੇ ਧੋਤੇ ਨੇ, ਤੇ ਬਾਹਰ ਥੋੜ੍ਹਾ ਜਿਹਾ ਵਿਹੜਾ ਵੀ ਸਾਫ਼ ਕਰਨ ਵਾਲਾ ਉਹ ਵੀ ਕਰਤਾ। ਆਪਾਂ ਵੀ ਨਹਾ ਧੋ ਲਏ ਆ, ਫਰੈਸ਼ ਹੋ ਗਏ ਤੇ ਕੰਮ ਕੁਮ ਆਪਣੇ ਸਾਰੇ ਨਿਬੜ ਗਏ ਨੇ। ਤੇ ਮੈਂ ਬਾਜ਼ਾਰ ਜਾਣਾ ਸੀ, ਅਵਤਾਰ ਨੂੰ ਫੋਨ ਕੀਤਾ ਕਿਉਂਕਿ ਅਵਤਾਰ ਨੂੰ ਥੋੜ੍ਹਾ ਜਿਹਾ ਕੰਮ ਹੈ, ਇਹ ਕਹਿੰਦੇ ਮੈਂ ਵੀ ਜਾਣਾ ਤੇ ਆਪਾਂ ਦੋਨੇ ਇਕੱਠੇ ਹੀ ਚੱਲਾਂਗੇ, ਕਿਉਂਕਿ ਮੌਸਮ ਹੀ ਐਵੇਂ ਦਾ ਹੋਇਆ ਪਿਆ ਤੇ ਗੱਡੀ ਤੇ ਹੀ ਜਾਣਾ ਪੈਣਾ। ਤੇ ਬਸ ਆਪਾਂ ਇੱਧਰ ਤਿਆਰੀ ਤਿਊਰੀ ਕਰ ਲਈ, ਕੱਪੜੇ ਕੱਢ ਕੇ ਰੱਖਤੇ ਨੇ ਤੇ ਫਿਰ ਆਪਾਂ ਨੇ ਜਾਣਾ, ਜਿਹੜੇ ਆਪਣੇ ਕੰਮ ਨੇ ਉਹ ਕਰਨ ਵਾਲੇ ਨੇ, ਉਹ ਕਰਕੇ ਆਉਣੇ ਨੇ। ਤੇ ਹੁਣ ਕੰਮ ਆਪਣੇ ਸਾਰੇ ਨਿਬੜ ਗਏ, ਹੁਣ ਚਾਹ ਪੀਣ ਨੂੰ ਦਿਲ ਕਰ ਰਿਹਾ ਕਿਉਂਕਿ ਬਹੁਤ ਕੰਮ ਕੀਤੇ ਨੇ ਅੱਜ, ਸਾਰੇ ਸਫਾਈਆਂ ਸਾਰੀਆਂ ਡੀਪਲੀ ਕੀਤੀਆਂ ਨੇ। ਤੇ ਪਹਿਲਾਂ ਚਾਹ ਪੀ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਬਾਜ਼ਾਰ, ਕਿਉਂਕਿ ਜਾਣਾ ਆਪਾਂ ਮਾਸਟਰ ਕੋਲ ਕੱਪੜੇ ਲਿਆਉਣੇ ਨੇ ਤੇ ਉਹ ਫੜ ਕੇ ਲੈ ਆਈਏ। ਬਾਕੀ ਅਵਤਾਰ ਕਹਿੰਦੇ ਸੀ ਮੈਨੂੰ ਫੋਨ ਕਰਦੀ ਜਦੋਂ ਫ੍ਰੀ ਹੋਈ। ਵੈਸੇ ਤਾਂ ਮੈਂ ਫ੍ਰੀ ਹਾਂ, ਪਰ ਥੋੜ੍ਹਾ ਜਿਹਾ ਹਜੇ ਮੇਰਾ ਕਿਚਨ ਦਾ ਕੰਮ ਰਹਿੰਦਾ, ਉਹ ਮੈਂ ਕਰ ਲਾਂ ਤੇ ਫਿਰ ਆਪਾਂ ਜਾਂਦੇ ਹਾਂ। ਤੇ ਇੱਧਰ ਆਪਾਂ ਨੇ ਨਾ ਹੁਣ ਜਿਵੇਂ ਮੌਸਮ ਚੇਂਜ ਹੋ ਗਿਆ, ਸਰਦੀ ਆ ਗਈ ਹੈ, ਤੇ ਆਪਾਂ ਨੇ ਜਿਹੜੀ ਵਾਸ਼ਿੰਗ ਮਸ਼ੀਨ ਹੈ ਬਾਹਰ ਕੱਢ ਦੇਣੀ, ਬਾਹਰ ਲਾਇਆ ਕਰਾਂਗੇ ਧੁੱਪ 'ਚ ਕੱਪੜੇ ਤੇ ਬਾਹਰ ਕੱਪੜੇ ਧੋ ਲਿਆ ਕਰਾਂਗੇ ਧੁੱਪੇ ਮਸ਼ੀਨ ਲਾ ਕੇ। ਆਹ ਸਾਰਾ ਕੁਝ ਚੇਂਜ ਕਰਤਾ ਆਪਾਂ ਨੇ, ਕਿਉਂਕਿ ਸੋਫਾ ਉਹ ਖੁੰਝ 'ਚ ਲੱਗਾ ਸੀ, ਜੇ ਕੋਈ ਆ ਜਾਂਦਾ ਸੀ ਤਾਂ ਬਹਿਣਾ ਔਖਾ ਸੀ, ਦੀਵਾਨ ਇੱਥੇ ਲੱਗਾ ਸੀ। ਬਾਕੀ ਕਹਿੰਦੇ ਥੋੜ੍ਹੀ ਥੋੜ੍ਹੀ ਸੈਟਿੰਗ ਕਰਦੇ ਰਹੀਏ ਤੇ ਦਿਲ ਲੱਗਾ ਰਹਿੰਦਾ। ਤੇ ਅੱਜ ਥੋੜ੍ਹਾ ਜਿਹਾ ਫ੍ਰੀ ਸੀ ਮਾਈਂਡ ਤੇ ਸਵੇਰੇ ਮੈਂ ਚੇਂਜ ਕਰਤਾ, ਇਹ ਇੱਧਰ ਲਾਤੇ, ਦੀਵਾਨ ਉੱਥੇ ਕਰਤਾ ਤੇ ਜਿਹੜਾ ਸਾਰਾ ਸੂਟਾਂ ਸਾਟਾਂ ਦਾ ਖਲਾਰਾ ਪਿਆ ਸੀ ਹੁਣ ਆਪਾਂ ਕਰਦੇ ਹਾਂ। ਮੈਂ ਇਹਨਾਂ ਦੀ ਵੀਡੀਓ ਪਾਈ ਇੰਸਟਾਗ੍ਰਾਮ ਤੇ ਬਰਬਰੀ ਸ਼ਿਮਰ ਦੀ, ਤੇ ਆਪਣੇ ਕੋਲ ਦੁਬਾਰਾ ਸਟਾਕ ਆਇਆ, ਜਿਹੜੀ ਮੇਰੀ ਭੈਣ ਨੂੰ ਚਾਹੀਦੇ ਪਲੀਜ਼ ਜ਼ਰੂਰ ਦੱਸਿਓ ਮੈਸੇਜ ਕਰਕੇ। ਤੇ ਇੱਧਰ ਆਪਾਂ ਜਿਹੜੇ ਲਿਆਂਦੇ ਸੀ ਪਸ਼ਮੀਨੇ ਦੇ ਸੂਟ ਹਨਾ, ਕੁਛ ਤਾਂ ਡਬਲ ਟੋਨ ਪਸ਼ਮੀਨਾ ਸੀ ਤੇ ਕੁਛ ਵਿੱਚ ਦੂਜਾ ਸੀ। ਇਹਦਾ ਇਹ ਚੱਕਰ ਹੈ ਡਬਲ ਟੋਨ ਪਸ਼ਮੀਨੇ ਦਾ ਕਿ ਇਹ ਤੁਸੀਂ ਦੋਨਾਂ ਪਾਸੇ ਬਣਾ ਸਕਦੇ ਹੋ, ਜਿਵੇਂ ਆਹ ਸ਼ਰਟ ਬਣਾ ਲਓ ਹਨਾ ਤੇ ਆਹ ਬਾਟਮ ਬਣਾ ਲਓ, ਇੱਧਰ ਥੋੜ੍ਹੀ ਬਲੈਕਨੈਸ ਜਿਹੀ ਹੈ ਤੇ ਇਹ ਤੁਹਾਡਾ ਮੈਚਿੰਗ ਜਿਹਾ ਹੋ ਜਾਊਗਾ ਹਨਾ। ਇਹ ਮੈਨੂੰ ਬੜਾ ਵਧੀਆ ਲੱਗਿਆ ਕਿਉਂਕਿ ਅਸੀਂ ਇੱਕ ਤਿਆਰ ਕੀਤਾ ਐਵੇਂ ਦਾ। ਤੇ ਇਹ ਸ਼ਰਟ ਬਣਾ ਲਓ, ਤੁਹਾਡੀ ਮਰਜ਼ੀ ਉਹ ਸ਼ਰਟ ਬਣਾ ਲਓ। ਆਹ ਦੇਖੋ ਇਹ ਪੁੱਠੇ ਪਾਸੇ ਆ ਏ, ਪਰ ਇਹ ਪੁੱਠਾ ਸਿੱਧਾ ਦੋਨੇ ਹੀ ਪਾਸੇ ਯੂਜ਼ ਹੁੰਦਾ। ਇਹ ਬਾਟਮ ਕਰ ਲਓ, ਇਹ ਉਹ ਕਰ ਲਓ। ਤੇ ਇਹ ਵੀ ਹੈ ਜੀ, ਇਹ ਦੇਖੋ ਲਾਈਟ ਤੇ ਇੱਧਰ ਡਾਰਕ, ਸਾਰੇ ਮੈਂ ਦਿਖਾ ਦਿੰਦੀ ਹਾਂ। ਆਹ ਦੂਜੇ ਨੇ, ਆਹ ਦੇਖੋ ਬੜੇ ਸੋਹਣੇ ਸੂਟ ਨੇ। ਤੇ ਇਹ ਵੀ ਆਪਾਂ ਵੀਡੀਓ ਪਾਈ ਸੀ ਤੇ ਆਪਾਂ ਦੁਬਾਰਾ ਫਿਰ ਲੈ ਕੇ ਆਹ ਦੇਖੋ, ਆਹ ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ। ਇਹ ਤੁਸੀਂ ਬਣਾ ਸਕਦੇ ਹੋ ਮੈਚਿੰਗ ਸੂਟ। ਤੇ ਆਹ ਆਪਣੇ ਕੋਲ ਜੀ ਪਸ਼ਮੀਨੇ ਸੂਟ ਨੇ, ਜਿਹੜੇ ਮੇਰੀ ਭੈਣ ਨੂੰ ਚਾਹੀਦੇ ਹੋਣਗੇ WhatsApp ਤੇ ਮੈਸੇਜ ਕਰ ਦਿਓ। ਪ੍ਰਾਈਜ਼ ਇਹਨਾਂ ਦਾ ਹੈਗਾ ਜੀ ਸੋਲਾਂ ਸੌ ਪੰਜਾਹ, ਸੋਲਾਂ ਸੌ ਪੰਜਾਹ ਹੈ ਤੇ ਤੁਸੀਂ ਆਪਣਾ ਔਡਰ ਦੇ ਸਕਦੇ ਹੋ। ਤੇ ਇਹਦੇ ਨਾਲ ਦਾ ਪਸ਼ਮੀਨੇ ਦਾ ਆਪਾਂ ਮੈਨੂੰ ਲੱਗਦਾ ਵੀਡੀਓ ਦਿਖਾਇਆ ਸੀ, ਵਰਕ ਕੀਤਾ ਹੋਇਆ, ਇਹ ਕਿਸੇ ਆਪਣੇ ਭੈਣ ਦਾ ਜਾਣਾ ਇਹ।
ਇਹ ਆਪਾਂ ਦੂਜਾ ਵਰਕ ਕੀਤਾ। ਤੇ ਬਾਕੀ ਜੀ ਹੁਣ ਖਲਾਰਾ ਖਲੂਰਾ ਸਾਹਮਣੇ ਸੂਟਾਂ ਦਾ ਪਿਆ, ਬਾਕੀ ਅਜੇ ਅੱਜ ਸੂਟਾਂ ਦੀ ਵੀਡੀਓ ਸ਼ੂਟ ਕਰਨੀ ਹੈ। ਇਹ ਵੀ ਆਪਣੇ ਟੀਸਟਾ ਦੀ ਕਲੈਕਸ਼ਨ ਆਈ ਜੀ ਮੈਚਿੰਗ ਸੂਟਾਂ ਦੀ, ਬਹੁਤ ਸੋਹਣੀ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਜੋ ਵੀ ਹੈ ਫੈਬਰਿਕ ਬਾਰੇ ਦੱਸਾਂਗੀ ਤੇ ਪ੍ਰਾਈਸ ਦੱਸਾਂਗੀ ਇਹਨਾਂ ਦੇ। ਬਹੁਤ ਸੋਹਣੇ ਪ੍ਰਿੰਟ ਆਏ ਨੇ, ਅੱਧੇ ਆਪਣੇ ਕੋਲ 'ਚ ਪਏ ਨੇ ਤੇ ਹੌਲੀ ਹੌਲੀ ਕੱਢਦੇ ਹਾਂ। ਤੇ ਪਹਿਲਾਂ ਪੀ ਲਈਏ ਆਪਾਂ ਚਾਹ ਪਾਣੀ, ਕਿਉਂਕਿ ਚਾਹ ਤੋਂ ਬਿਨਾਂ ਆਪਣੀ ਗੱਡੀ ਡਾਊਨ ਹੈ। ਤੇ ਚਾਹ ਪੀ ਕੇ ਫੇਰ ਕਰਦੇ ਆ ਕੰਮ। ਸਾਰੀਆਂ ਸਫਾਈਆਂ ਕੀਤੀਆਂ ਅੱਜ ਮੈਂ, ਦੇਖ ਸਕਦੇ ਹੋ ਤੁਸੀਂ ਪੂਰੇ ਬੈੱਡ ਦੀਆਂ ਚਾਦਰਾਂ ਚੁਦਰਾਂ ਧੋਤੀਆਂ ਸਾਰਾ ਕੁਛ, ਕਿਉਂਕਿ ਕਾਫੀ ਦਿਨਾਂ ਤੋਂ ਆਪਾਂ ਐਂ ਹੀ ਫਿਰਦੇ ਪਏ। ਤੇ ਮੈਂ ਨਾ ਆਪਣੇ ਇਸ ਸੂਟ ਦੀ ਜਿਹੜਾ ਮੈਂ ਵੇਅਰ ਕੀਤਾ ਹੋਇਆ, ਮੈਂ ਤੁਹਾਨੂੰ ਇਹਦੀ ਨਾ ਮੈਂ ਇੰਸਟਾਗ੍ਰਾਮ ਤੇ ਰੀਲ ਪਾਈ ਹੋਈ ਹੈ, ਉੱਥੇ ਜਾ ਕੇ ਜ਼ਰੂਰ ਦੇਖਿਓ। ਜੇ ਕਿਸੇ ਮੇਰੇ ਭੈਣ ਨੇ ਰੈਡੀ ਕਰਵਾਉਣਾ ਹੋਇਆ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਇਹ ਜੀ ਆਪਣਾ ਔਰਗੈਂਜਾ ਦਾ ਬਾਂਧਨੀ ਪ੍ਰਿੰਟ ਜਿਹਨੂੰ, ਉਹ ਮੈਂ ਵਰਕ ਕਰਵਾਇਆ ਇਹਦੇ ਤੇ, ਤੇ ਉਹਦੇ 'ਚ ਸਾਰਾ ਕੁਝ ਦੱਸ ਦੇਖਿਆ ਵੀਡੀਓ ਦੇ ਵਿੱਚ, ਦੇਖ ਲਿਓ ਕਿਵੇਂ ਦਾ ਵਰਕ ਹੋਇਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਲੱਗੀ ਵੀਡੀਓ। ਮੈਂ ਰਿਸਕੀ ਕੰਮ ਕਰ ਰਹੀ ਹਾਂ, ਦੋ ਕੱਪ ਤੇ ਨਾਲ ਕੌਲੀ ਨਮਕੀਨ ਵਾਲੀ, ਭਾਵੇਂ ਡੁੱਲ ਜੇ। ਇੱਥੇ ਬਹਿ ਕੇ, ਨਹੀਂ ਇੱਥੇ ਬਹਿ ਕੇ ਅੱਜ ਮੈਂ ਦੀਵਾਨ ਇਸ ਲਾਇਆ ਕਿ ਇੱਥੋਂ ਆਪਾਂ ਖਿੜਕੀ ਚੋਂ ਬਾਹਰ ਦੇਖਦੇ ਤਾਂ ਵਧੀਆ ਲੱਗਦਾ।
ਉਧਰ ਆ ਜਾਓ।
ਤੇ ਲਾਈਟ ਲਾ ਦੇ, ਲਾਈਟ ਲਾ ਦੇ ਨਾ, ਲਾਈਟ ਵੀ ਲਾ ਦੇ ਪੁੱਤਰੀ।
ਅੱਛਾ, ਇਹਨੂੰ ਸਾਈਡ ਤੇ ਕਰ ਦੋ, ਪਾਸੇ ਕਰ ਦੋ ਨਾ।
ਦਮਨ ਸਕੂਲ ਤੋਂ ਆ ਗਿਆ ਤਾਂ ਆਪਾਂ ਹੁਣ ਪੀਣ ਲੱਗੇ ਹਾਂ ਚਾਹ, ਤੇ ਗੁੜ ਵਾਲੀ ਚਾਹ ਬਣਾਈ ਆਪਾਂ ਨੇ।
ਉਹ ਸਾਈਡ ਤੇ ਨਹੀਂ ਆਉਂਦੇ।
ਸਵੇਰੇ ਸ਼ੱਕਰ ਵਾਲੀ ਬਣਾਈ ਸੀ ਤੇ ਹੁਣ ਆਪਾਂ ਨੇ ਗੁੜ ਵਾਲੀ ਬਣਾਈ। ਗੁੜ ਤੇ ਸ਼ੱਕਰ ਸੇਮ ਹੀ ਹੈ। ਆਏ ਦਮਨ ਚਾਹ ਵੀ ਕੱਪ ਭਰ ਭਰ ਕੇ ਬਣਾਈ ਦਮਨ।
Thanks.
ਹਾਏ ਹਾਏ ਵੇ ਕੱਪ ਚੱਲਾ ਹੀ, ਦਿਮਾਗ ਸੈੱਟ ਹੈ ਤੇਰਾ ਕਿ ਨਹੀਂ ਸੈੱਟ?
ਹੋ ਨਹੀਂ, ਸੈੱਟ ਨਹੀਂ ਹੈਗਾ।
ਉਹ ਨਾ ਮੈਂ ਮਲਾਈ ਵਾਲੇ ਪਤੀਲੇ 'ਚ ਘੋਲ ਲਿਆ ਸੀ ਤੇ ਹੁਣ ਦੇਖ ਉੱਤੇ ਘਿਓ ਘਿਓ ਆ ਰਿਹਾ ਚਾਹ ਦੇ। ਮੈਨੂੰ ਇਹ ਚੀਜ਼ ਬਿਲਕੁਲ ਪਸੰਦ ਨਹੀਂ, ਮੈਨੂੰ ਚਾਹੀਦੀ ਕੜਕਦਾਰ ਚਾਹ, ਪਰ ਅੱਜ ਥੋੜੀ ਚਾਹ ਪੱਤੀ ਘੱਟ। ਲਓ ਫੜ, ਕਾਲਾ ਲੈਣਾ ਕਿ
ਚਿੱਟਾ ਨਹੀਂ, ਕਾਲਾ।
ਲੈ ਫੜ। ਇੱਥੇ ਜਮਾਂ ਵਿੱਚ ਹੀ ਖੁੱਬ ਕੇ ਸੋਫੇ ਤੇ। ਰੋਟੀ ਖਾ ਲਈ ਆ?
ਖਾਲੀ, ਇੱਕ ਖਾਲੀ।
ਚਲ ਠੀਕ ਹੈ, ਛੇਤੀ ਖਾ, ਮੈਂ ਵੀਡੀਓ ਸ਼ੂਟ ਕਰਨੀ ਸੂਟਾਂ ਵਾਲੀ। ਵੀਡੀਓ ਸ਼ੂਟ ਕਰਕੇ ਫਿਰ ਆਹ ਸੂਟਾਂ ਦੀ ਤਹਿ ਲਾਉਣ ਵਾਲੀਆਂ ਪਈਆਂ, ਸਾਰੀਆਂ ਤਹਿਾਂ ਲਾਉਣੀਆਂ ਨੇ। ਨਹੀਂ ਖਲਾਰਾ ਸਵੇਰੇ ਪਾਪਾ ਨੇ ਤੇ ਮੈਂ ਕੀਤਾ। ਦੋ ਮਿੰਟ, ਆਹ ਨਮਕੀਨ ਮੁੱਕ ਗਿਆ ਤਾਂ ਮੈਂ ਲਿਆਈਏ ਹੋਰ, ਬੜਾ ਟੇਸਟੀ ਇਹ। ਯਾਰ ਮਿੱਠਾ ਨੀ ਚੈੱਕ ਕੀਤਾ?
ਸਹੀ ਹੋਣਾ।
ਓਕੇ, ਮੇਰਾ ਮਿੱਠਾ ਨਹੀਂ ਘੱਟ ਹੁੰਦਾ।
ਮੇਰੀ ਚਾਹ ਹਰ ਵੇਲੇ ਹਰ ਵਕਤ ਪਰਫੈਕਟ ਹੁੰਦੀ ਹੈ, ਕਿਉਂਕਿ ਨਾ ਐਂ ਪਾ ਦੇਣੀ।
ਹੂੰ ਹਾਂ, ਕਦੇ ਦਮਨ ਦਾ ਮਿੱਠਾ ਨਹੀਂ ਘੱਟ, ਨਾ ਘੱਟ ਹੋਇਆ ਨਾ ਵੱਧ ਹੋਇਆ, ਇਕੁਅਲ ਜਿਹਾ ਰਹਿੰਦਾ। ਚਲੋ ਖਾ ਲੈ ਪੁੱਤਰੀ। ਪਾਪਾ ਆ ਗਏ? ਪਾਪਾ ਦੀ ਆਵਾਜ਼ ਲੱਗੀ ਨਾ।
ਹਾਏ ਪਾਪਾ ਨਾ ਹੋਣ।
ਦਮਨ ਟਿਊਸ਼ਨ ਨਹੀਂ ਗਈ। ਦਮਨ ਕਹਿੰਦੀ ਹਾਏ ਪਾਪਾ ਨਾ ਹੁਣ, ਪਾਪਾ ਨੂੰ ਤਾਂ ਪਤਾ ਲੱਗ ਹੀ ਜਾਣਾ ਵਲੌਗ 'ਚ।
ਨਹੀਂ ਨਹੀਂ, ਉਹ ਥੱਲੇ ਆ ਵੀਰਾ। ਤੇ ਦਮਨ ਦੇਖੋ, ਦਮਨ ਕਹਿੰਦੀ ਹੈ ਮੇਰੀਆਂ ਜੀਨਾਂ ਹੈ ਨਹੀਂ, ਤੇ ਦਮਨ ਨੂੰ ਇੰਨੀਆਂ ਜੀਨਾਂ ਨੇ ਨਾ।
ਸੌਂਹ ਲੱਗੇ ਮੈਂ ਇੱਕ ਵੀ ਚੀਜ਼ ਨਹੀਂ ਹੈਗੀ।
ਚਲੋ ਠੀਕ ਹੈ, ਦਮਨ ਕੋ ਜੀਨਾਂ ਹੈ ਨਹੀਂ, ਕਦੇ ਸੂਟ ਹੈ ਨਹੀਂ, ਦਮੂ ਕੋ ਕਦੇ ਕੁਛ ਹੈ ਨਹੀਂ।
ਸੂਟ ਤਾਂ ਹੈਗੇ ਨੇ।
ਹੂੰ
ਦੋ ਦੋ ਹੈਗੇ ਨੇ।
ਹੂੰ।
ਮੈਂ ਦੀ ਤੋਂ ਪੈਸੇ ਮੰਗਵਾਉਂਗੀ ਤੇ ਇੱਥੋਂ ਕੱਪੜੇ ਲੈ ਕੇ।
ਦੀਦੀ ਵਿਚਾਰੀ ਆਪਣਾ ਖਰਚਾ ਕੱਢ ਲਈ, ਤੈਨੂੰ ਪੈਸੇ ਭੇਜੇਗੀ ਹੈ।
ਥੋੜੇ ਬਹੁਤ ਤਾਂ ਹੋਣਗੇ, ਚਲੋ ਉਹਦੇ ਕੋਲ ਇੰਨਾ ਕੁ ਤਾਂ ਕਰ ਸਕਦੀ ਹੈ ਭੈਣ ਲਈ।
ਹਾਂ, ਅੱਛਾ, ਭੈਣ ਦਾ ਕਿਤੇ ਗਾਂਹ ਮੈਂ ਨੀ ਆ ਕੰਮ ਅੜਿਆ ਪਿਆ ਨਾ ਕਿ ਪੈ।
ਨਹੀਂ ਤਾਂ ਮਾਮੂ ਜਾਂ ਚਾਚੂ ਤੋਂ ਮੰਗਾ ਲੂੰਗੀ।
ਹਾਂ, ਬਸ ਆ ਬਾਹਰ ਵਾਲਿਆਂ ਵਿਚਾਰਿਆਂ ਨੂੰ ਤੰਗ ਕਰੋ, ਉਹ ਉੱਥੇ ਗਾਂਹ ਡਾਲਰ ਦਰਖਤਾਂ ਨੂੰ ਨਹੀਂ ਲੱਗਦੇ, ਦਿਨ ਰਾਤ ਮਿਹਨਤਾਂ ਕਰਦੇ ਨੇ, ਦਿਨ ਰਾਤ ਮਿਹਨਤ ਕਰਦੇ ਨੇ ਉਹ, ਤਾਂ ਕਿਤੇ ਚਾਰ ਪੈਸੇ ਵਿਚਾਰੇ ਉਹ ਕਰਦੇ ਨੇ, ਕਮਾਉਂਦੇ ਨੇ।
ਕਿਉਂਕਿ ਤੁਸੀਂ ਤਾਂ ਮੈਨੂੰ ਡਾਂਟਦੇ ਹੋ।
ਡਾਲਰ ਕਿਤੇ ਦਰਖਤਾਂ ਨੂੰ ਲੱਗਦੇ? ਲੋਕੀ ਕਹਿੰਦੇ ਨੇ ਫਲਾਣੀ ਚੀਜ਼ ਭੇਜ ਦਿਓ, ਢਿਮਕੀ ਚੀਜ਼ ਭੇਜ ਦਿਓ। ਉਹ ਵਿਚਾਰਿਆਂ ਨੂੰ ਪੁੱਛ ਕੇ ਦੇਖੋ ਬਾਹਰ ਵਾਲਿਆਂ ਨੂੰ ਕਿ ਕਿੰਨਾ ਔਖਾ ਉੱਥੇ। ਹੁਣ
ਨਾ ਲਵਾਂ ਜੀ ਨੂੰ।
ਨਾ, ਹੁਣ ਬਸ ਸਰਦੀ ਆ ਗਈ ਹੈ, ਲੋਰਾਂ ਲੂਰਾ ਗਰਮ ਲੈ ਲਓ, ਬਸ ਉਹ ਕੰਫਰਟ ਚੀਜ਼ ਪਾਓ। ਜੀਨਾਂ ਜੂਨਾਂ ਕਿਤੇ ਪਾਉਣ ਦੀ ਲੋੜ ਨਹੀਂ ਹੈਗੀ, ਇੰਨਾ ਕੰਫਰਟ ਨਹੀਂ ਹੁੰਦਾ ਜੀਨ 'ਚ ਜਿੰਨਾ ਲੋਰਾਂ 'ਚ ਹੁੰਦਾ। ਮੈਂ ਆਪ ਮੈਂ ਆਪ ਟਰੈਕ ਸੂਟ ਲੈ ਕੇ ਆਉਣੇ ਨੇ ਇਸ ਵਾਰ, ਖੁੱਲੇ ਖੁੱਲੇ ਜਿਹੇ ਕੰਫਰਟ। ਠੀਕ ਹੈ।
ਠੀਕ ਹੈ।
ਸਾਢੇ ਚਾਰ ਵਜੇ ਚਾਹ ਪੀ ਰਹੇ ਹਾਂ ਆਪਾਂ, ਨੈਕਸਾ ਨੈਕਸਾ ਹੋਈ ਪਈ।
ਹੂੰ।
ਜਦੋਂ ਆਪਾਂ ਅੱਗੇ ਆ ਕਰਦੀ ਨਾ, ਪਿੱਛੋਂ ਧੁੰਦਲਾ ਹੋ ਜਾਂਦਾ। ਆ ਦੇਖ, ਹੁਣ ਸਾਫ਼ ਹੋ ਗਿਆ ਹਨਾ।
ਹਾਂ,
ਇਹ ਬੜੀ ਵਧੀਆ ਚੀਜ਼ ਆ ਕੈਮਰੇ ਦੀ। ਮੈਂ ਕਿਹਾ ਲੈਣਾ ਫੋਨ ਲੈਣਾ ਨਵਾਂ, ਪਰ ਹਜੇ ਹੱਥ ਜਿਹਾ ਨਹੀਂ ਪੈ ਰਿਹਾ, ਠਹਿਰ ਕੇ ਲਵਾਂਗੀ। ਇਹ ਫੋਨ ਖਰਾਬ ਕਰਨ ਲੱਗ ਪਿਆ।
ਬਲਰ ਮਾਰਦਾ ਇਹ।
ਹੂੰ ਪ੍ਰੋਬਲਮ ਆਉਂਦੀ ਦਮਨ। ਲਓ ਜੀ, ਵੀਡੀਓ ਸ਼ੂਟ ਦੀ ਹੋ ਰਹੀ ਤਿਆਰੀ, ਕਿਉਂਕਿ ਸਾਡੀ ਸੈਟਿੰਗ ਨਹੀਂ ਨਾ ਕੋਈ, ਤੁਹਾਨੂੰ ਪਤਾ ਹੀ ਹੈ ਹਨਾ।
ਸ਼ੈਡੋ ਪੈਂਦੀ ਹੈ।
ਟੇਬਲ ਸਾਨੂੰ ਇੱਧਰ ਕਰਨਾ ਪੈਂਦਾ, ਫਿਰ ਇੱਧਰ ਸ਼ੂਟ ਕਰਨਾ ਪੈਂਦਾ, ਪਿੱਛੋਂ ਕਰਟਨ ਕਰਨੇ ਪੈਂਦੇ, ਤੇ ਬਾਹਰ ਰੋਡ ਚੱਲਦਾ ਤੇ ਬੜੀ ਆਵਾਜ਼ ਆਉਂਦੀ ਹੈ, ਕਈ ਵਾਰ ਵੀਡੀਓ 'ਚ ਵੀ ਆਉਂਦੀ।
ਆਵਾਜ਼ ਆਉਂਦੀ ਹੈ ਤਾਂ ਸਾਰੇ ਗੇਟ ਬੰਦ ਕਰਨੇ ਪੈਣੇ।
ਹਾਂ, ਸਾਰੇ ਦਰਵਾਜ਼ੇ ਬੰਦ ਕਰਤੇ ਨੇ ਤੇ ਬਸ ਆਪਾਂ ਲੱਗਿਆ ਜੀ ਵੀਡੀਓ ਸ਼ੂਟ ਕਰਨ, ਤੇ ਦਮਨ ਮੇਰੀ ਕਰਵਾਏਗਾ ਹੈਲਪ, ਕਿਉਂਕਿ ਦਮਨ ਨੇ ਅੱਜ ਟਿਊਸ਼ਨ ਤੋਂ ਛੁੱਟੀ ਕੀਤੀ ਹੈ। ਦਮਨ ਵਿਚਾਰਾ ਆਉਂਦਾ ਹੀ ਪੌਣੇ ਸਵਾ ਚਾਰ ਵਜੇ ਸਕੂਲ ਤੋਂ, ਤਾਂ ਕੀ ਟਿਊਸ਼ਨ ਜਾਵੇ, ਥੱਕ ਜਾਂਦਾ ਬੱਚਾ ਯਾਰ। ਬੱਚੇ ਕੀ ਜਾਣ ਲੱਗੇ ਕਿਆ।
ਉਹ ਖੁੱਲ।
ਇਹ ਖੁੱਲਦਾ ਹੈ, ਆਪਾਂ ਨੇ ਤਾਂ ਕਦੇ ਖੋਲਿਆ ਹੀ ਨਹੀਂ ਇਹਨੂੰ ਵਿਚਾਰ ਨੂੰ, ਕਰਮਾਂ ਵਾਲੇ ਨੂੰ, ਜਦੋਂ ਦਾ ਲਿਆਂਦਾ ਖੋਲਿਆ ਹੀ ਨਹੀਂ ਹੈਗਾ, ਖਾਲੀ ਪਿਆ। ਇਹਦੇ 'ਚ ਕੱਪੜੇ ਰੱਖ ਦਾਂਗੇ ਉੱਥੇ ਨਾਲੋਂ ਹਨਾ।
ਆਹੋ, ਇਹ ਚ ਕੱਪੜੇ ਧੁੰਦੋ ਹੁਣ।
ਨਹੀਂ, ਕੱਪੜੇ ਦੂਜੇ ਜਿਹੜੇ ਬੁਟੀਕ ਵਾਲੇ, ਉਹ ਦੂਜੇ ਥੋੜੀ ਕਿ ਦੂਜੇ ਰੱਖਣੇ ਨੇ।
ਅੱਛਾ, ਬੁਟੀਕ ਵਾਲੇ।
ਹੌਲੀ ਕਰੀ ਬੰਦ, ਹੁਣ ਸਿੱਟੀ ਨਾ ਦੱਬ ਕੇ। ਛੱਡ ਦੇ, ਛੱਡ ਦੇ ਆ, ਛੱਡ ਦੇ, ਸੋੜ ਦੇ, ਸੋੜ ਦੋ, ਸੋੜ ਦੋ।
ਆਪ ਛੋੜ ਦੋ, ਛੋੜ ਦੋ, ਛੋੜ ਦੋ, ਤੁਮ ਤੁਮ ਛੋੜ ਦੋ।
ਚੱਲ ਲਿਆ ਸੂਟ ਲਿਆਓ ਚੱਕ ਕੇ, ਲੈਟ ਲਾਓ। ਤੇ ਲਓ ਜੀ, ਜਿਹੜੀ ਅੱਜ ਵਾਲੀ ਸੂਟਾਂ ਦੀ ਵੀਡੀਓ ਸ਼ੂਟ ਕਰਨ ਲੱਗੇ ਸੀ, ਤੇ ਹੁਣ ਸਾਡਾ ਪਲਾਨ ਬਣਿਆ, ਤੇ ਮੈਨੂੰ ਦਮਨ ਕਹਿੰਦੀ ਕਿ ਮੰਮਾ ਮੈਂ ਤੁਹਾਡੀ ਹੈਲਪ ਕਰਵਾਵਾਂਗੀ, ਤੇ ਕਹਿੰਦੀ ਅੱਜ ਵੀਡੀਓ ਜਿਹੜੀ ਨਾ ਮੈਂ ਸ਼ੂਟ ਕਰਾਂਗੀ, ਤੇ <laughs> ਮੈਂ ਕਿਹਾ ਚਲੋ ਤੁਸੀਂ ਕਰੋ। ਤੇ ਅੱਜ ਦਮਨ ਵੀਡੀਓ ਸ਼ੂਟ ਕਰ ਰਹੀ ਹੈ ਸੂਟਾਂ ਵਾਲੀ। ਤੇ ਪਲੀਜ਼ ਪੰਜਾਬੀ ਪਹਿਰਾਵੇ ਤੇ ਜਾ ਕੇ ਜਰੂਰ ਵੀਡੀਓ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਪਲੀਜ਼ ਸੂਟ ਵੀ ਆਰਡਰ ਕਰਿਓ ਫਟਾਫਟ, ਕਿਉਂਕਿ ਮੇਰੀ ਦਮਨ ਦੀ ਦੇਖਦੇ ਹਾਂ ਕਿਵੇਂ ਕਰਦੀ ਹੈ ਦਮਨ, ਬੋਲ ਪਾਉਂਦੀ ਹੈ ਕਿ ਨਹੀਂ ਬੋਲ ਪਾਉਂਦੀ। ਤੇ ਬਾਕੀ ਬਣੇ ਰਹੋ ਵਲੌਗ 'ਚ, ਤੇ ਫਟਾਫਟ ਹੋ ਜਾਓ ਦਮੂ ਰੈਡੀ। ਤੇ ਦਮਨ ਕਹਿੰਦੀ ਮੰਮਾ ਮੈਂ ਬਣਾਣੀ ਵੀਡੀਓ, ਬਸ ਮੈਨੂੰ ਤੁਸੀਂ ਫੈਬਰਿਕ ਦੱਸ ਦਿਓ, ਤੇ ਪ੍ਰਿੰਟ ਤਾਂ ਪਤਾ ਹੀ ਹੈ ਦਮਨ ਨੂੰ ਕਿ ਫੈਬਰਿਕ ਦੱਸ ਦੇਣੇ ਆਪਾਂ ਨੇ, ਦਮਨ ਨੇ ਵੀਡੀਓ ਸ਼ੂਟ ਕਰ ਦੇਣੀ ਹੈ। ਤੇ ਆਹ ਸੂਟਾਂ ਦੀ ਵੀਡੀਓ ਬਣਾਉਣ ਲੱਗੇ ਆਪਾਂ। ਇਹ ਹੈਗੀ ਹੈ ਜੀ ਆਪਣੇ ਟੀਸਟਾ ਕਲੈਕਸ਼ਨ ਦੀ। ਇਹ ਆਏ ਨੇ ਪਸ਼ਮੀਨੇ ਦੇ ਮੈਚਿੰਗ ਸੂਟ ਆਏ ਨੇ, ਪ੍ਰਿੰਟ ਬੜੇ ਸੋਹਣੇ ਨੇ, ਸੋਹਣੇ ਨੇ ਪ੍ਰਿੰਟ। ਤੇ ਬਾਕੀ ਤੁਸੀਂ ਵੀਡੀਓ ਤਾਂ ਦੇਖ ਲਿਓ ਸਾਰੀ, ਕਿਉਂਕਿ ਉਹਦੇ 'ਚ ਪ੍ਰਾਈਜ਼ ਵਗੈਰਾ ਸਾਰਾ ਕੁਝ ਦੱਸਿਆ। ਤੇ ਮੈਚਿੰਗ ਸੂਟ ਨੇ, ਬੜੇ ਸੋਹਣੇ ਪ੍ਰਿੰਟ ਨੇ ਸਾਰੇ ਹੀ ਜੀ, ਬਹੁਤ ਪਿਆਰੇ ਪਿਆਰੇ ਪ੍ਰਿੰਟ ਨੇ। ਤੇ ਲਓ ਦਮਨ ਹੋ ਗਿਆ ਰੈਡੀ, ਤੇ ਅੱਜ ਦਮਨ ਕਰੇਗੀ ਵੀਡੀਓ ਸ਼ੂਟ। ਦੇਖਦੇ ਹਾਂ ਕਰ ਵੀ ਪਾਉਂਦੀ ਹੈ ਕਿ ਨਹੀਂ, ਨਹੀਂ ਤਾਂ ਫਿਰ ਕਿਤੇ ਮੈਨੂੰ ਹੀ ਕਰਨੀ ਪਵੇ। ਹੈ ਦਮਨ?
ਹੋਰ
ਹੈਂ?
ਕਰੂੰਗੀ ਤਾਂ ਮੈਂ ਹੀ ਅੱਜ।
ਅੱਛਾ ਤੁਸੀਂ ਕਰਨੀ, ਚੱਲ ਠੀਕ ਹੈ, ਮੈਨੂੰ ਹੈਲਪ ਹੋ ਜਾਏਗੀ। ਪਤਾ ਕਿ ਮੈਨੂੰ ਵਲੌਗ ਵੀ ਬਣਾਉਣਾ ਪੈਂਦਾ, ਸੂਟਾਂ ਦੀ ਵੀਡੀਓ ਸ਼ੂਟ ਕਰਨੀ ਪੈਂਦੀ, ਦੋ ਦੋ ਕੰਮ ਹੋ ਜਾਂਦੇ। ਚਲੋ ਦਮਨ ਮੇਰੀ ਇੰਨੀ ਹੈਲਪ ਕਰ ਦਿਆ ਕਰੇਗੀ ਤੇ ਬਹੁਤ ਬੈਸਟ ਆ। ਦਮਨ ਨੂੰ ਲਾਲਚ ਲੂਲਚ ਦਿਆ ਕਰਾਂਗੇ, ਦਮਨ ਤੈਨੂੰ ਮੈਂ ਟੀ-ਸ਼ਰਟ ਲੈ ਦੂੰਗੀ। ਹੈਂ ਕਿ ਦਮਨ ਲਾਲਚ 'ਚ ਨਹੀਂ ਆਉਂਦਾ।
ਮੈਂ ਲਾਲਚ ਨਹੀਂ।
ਲਓ ਜੀ, ਬੜੇ ਪਿਆਰੇ ਪ੍ਰਿੰਟ ਨੇ, ਤੇ ਬਾਕੀ ਤੁਸੀਂ ਫੁੱਲ ਵੀਡੀਓ ਪੰਜਾਬੀ ਪਹਿਰਾਵੇ ਤੇ ਜਾ ਕੇ ਦੇਖ ਲਿਓ। ਬੜੇ ਸੋਹਣੇ ਸੋਹਣੇ ਪ੍ਰਿੰਟ ਨੇ ਜੀ, ਬਹੁਤ ਪਿਆਰੇ ਪਿਆਰੇ ਪ੍ਰਿੰਟ ਨੇ, ਚੈੱਕ ਕਰੋ ਜੀ, ਬਹੁਤ ਸੋਹਣੇ ਪ੍ਰਿੰਟ ਨੇ ਸਾਰੇ। ਲਓ ਜੀ, ਦਮਨ ਨੇ ਵੀਡੀਓ ਸ਼ੂਟ ਕਰਤੀ ਸੀ ਸੂਟਾਂ ਦੀ, ਬਹੁਤ ਹੀ ਪਿਆਰੀ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਦਮਨ ਦੀ ਵੀਡੀਓ ਕਿਵੇਂ ਲੱਗੀ, ਕਿਉਂਕਿ ਦਮਨ ਨੇ ਫਸਟ ਟਾਈਮ ਐਵੇਂ ਵੀਡੀਓ ਬਣਾਈ ਹੈ।
ਹੂੰ ਜੇ ਵਧੀਆ ਲੱਗੀ ਤਾਂ ਅਗਲੀ ਵਾਰ ਵੀ ਜ਼ਰੂਰ ਆਉਂਗੀ।
ਹਾਂ, ਤੇ ਦਮਨ ਨੂੰ ਠੰਡ ਲੱਗ ਰਹੀ ਹੈ। ਅੱਜ ਨਾ ਮੌਸਮ ਇੱਕਦਮ ਹੀ ਜ਼ਿਆਦਾ ਠੰਡਾ ਹੋ ਗਿਆ, ਬਹੁਤ ਹੀ ਜ਼ਿਆਦਾ ਠੰਡ ਹੋ ਗਈ ਹੈ। ਤੇ ਤੇ ਨੈਟ ਚੱਲਦਾ ਇਹਦਾ, ਇੱਥੋਂ ਉਹ ਕਰ ਲੈਂਦੇ ਹਾਂ।
ਇਹ ਤਾਂ ਲੋੜ ਨਹੀਂ ਹੈ, ਤਾਂ ਕਿਹੜਾ ਨੈਟ ਚੱਲਦਾ।
ਦਮਨ ਨੇ ਗਰਮ ਲੋਅਰ ਉੱਤੇ ਸਵੈਟ ਸ਼ਰਟ, ਵਾਹ ਵਾਹ।
ਅੰਦਰ ਠੰਡ ਲੱਗ ਰਹੀ ਸੀਗੀ ਫਿਰ ਜ- ਬਾਹਰ ਬਹੁਤ ਠੰਡ ਹੋ ਰਹੀ ਹੈ, ਅੰਦਰ ਚਾਹੇ ਨਿੱਘ ਹੈ।
ਹੂੰ ਹੂੰ ਚਲੋ ਸਬਜ਼ੀ ਸੁਬਜ਼ੀ ਲੈ ਆਈਏ, ਆਪਾਂ ਜਾਣਾ ਸਬਜ਼ੀ ਸੁਬਜ਼ੀ ਲੈਣ ਮੰਡੀ, ਤੇ ਅਸੀਂ ਚੱਲੇ ਹਾਂ ਬਾਹਰ।
ਚਲੋ
ਆ ਗੇਟ ਲਾ ਦੇ ਪੁੱਤ, ਕੱਪੜੇ ਵੀ ਲਾਣੇ ਆ ਕੇ ਬਾਹਰ ਪਏ ਨੇ।
ਲਾਓ ਤੇ ਛੇਤੀ ਛੇਤੀ।
ਨਹੀਂ ਨਹੀਂ, ਬਹੁਤ ਕੱਪੜੇ ਨੇ, ਆਰਾਮ ਨਾਲ ਲਾਵਾਂਗੇ, ਗਿੱਲੇ ਸੁੱਕੇ ਅੱਡ ਕਰਨੇ ਪੈਣੇ ਨੇ।
ਤੇ ਮੈਂ ਡਰ ਗਈ ਕੱਪੜੇ ਦੇਖ ਕੇ ਇੰਨੇ।
ਦੋ ਤਿੰਨ ਤਾਰਾਂ ਭਰੀਆਂ ਪਈਆਂ ਨੇ।
ਵਾਪਸੀ ਮੁੜੀ ਮੈਂ।
ਚਲੋ ਲਾਈਟ ਲਾਓ ਪੁੱਤ ਪੌੜੀ ਦੀ, ਪੌੜੀ ਦੀ ਲਾਈਟ ਨਹੀਂ ਚੱਲਣ ਦੀ।
ਮੈਂ ਆ ਗਿਆ ਸੀ ਵਾਪਸ ਅਤੇ ਟਾਈਮ ਤਾਂ ਇੱਥੇ ਇਸ ਟਾਈਮ ਸਾਢੇ ਨੌ ਤੋਂ ਜ਼ਿਆਦਾ ਹੋ ਗਿਆ, ਪਰ ਮੈਂ ਤੁਹਾਨੂੰ ਜਿਹੜਾ ਇਹ ਵੀਡੀਓ ਇਸ ਟਾਈਮ ਬਣਾਉਣ ਦਾ ਤਾਂ ਕਰ ਰਿਹਾ ਕਿ ਜਿਹੜਾ ਬਾਹਰ ਮੌਸਮ ਹੈ ਨਾ, ਇਹ ਐਂ ਲੱਗਦਾ ਜਿਵੇਂ ਦਸੰਬਰ ਦਾ ਮਹੀਨਾ ਨਹੀਂ ਹੁੰਦਾ, ਉਵੇਂ ਹੋਇਆ ਪਿਆ। ਗੱਡੀਆਂ ਸਾਰੀਆਂ ਹੋਰਨ ਮਾਰ ਮਾਰ ਲੰਘ ਰਹੀਆਂ ਨੇ, ਜ਼ੀਰੋ ਵਿਜ਼ੀਬਿਲਟੀ ਹੈ, ਚਾਲੀ ਪੰਜਾਹ ਮੀਟਰ ਦੇ ਦਾਇਰੇ ਤੋਂ ਅੱਗੇ ਕੁਛ ਨਹੀਂ ਦਿਖ ਰਿਹਾ, ਸਾਰਾ ਕੁਝ ਇਨਵਿਜ਼ੀਬਲ ਹੈ। ਕਿਤੇ ਜਿੱਥੇ ਲਾਈਟ ਜਗ ਰਹੀ ਹੈ ਬਸ ਉਹੀ ਜਗ੍ਹਾ ਦਿਖ ਰਹੀ ਹੈ, ਬਾਕੀ ਕੋਈ ਜਗ੍ਹਾ ਨਹੀਂ ਦਿਖ ਰਹੀ। ਸਾਹਮਣੇ ਕੋਠੀ ਹੈਗੀ, ਨਜ਼ਰ ਨਹੀਂ ਆ ਰਹੀ, ਬਿਲਕੁਲ ਵੀ ਨਹੀਂ ਨਜ਼ਰ ਆ ਰਹੀ, ਜ਼ੀਰੋ ਵਿਜ਼ੀਬਿਲਟੀ ਹੈ। ਇਹ ਤਾਂ ਐਂ ਲੱਗ ਰਿਹਾ, ਪਰ ਬਾਹਰ ਮੌਸਮ ਜਾਈਏ ਤਾਂ ਕੋਈ ਜ਼ਿਆਦਾ ਨਹੀਂ ਠੰਡ ਨਹੀਂ ਲੱਗਦੀ। ਬਾਹਰ ਜੇ ਆਪਾਂ ਦੇਖੀਏ ਤਾਂ ਇੰਨੀ ਠੰਡ ਨਹੀਂ ਲੱਗਦੀ, ਪਰ ਧੁੰਦ ਪੂਰੀ ਫੁੱਲ ਹੈ।